ਖੜੇ ਹੋਵਾਂਗੇ ਤਾਂ ਔਖਾ ਹੋ ਜੂ। ਇਹ ਸੜਕਾਂ ਵੀ ਸਾਡੀਆਂ, ਇਹ ਪੰਜਾਬ ਵੀ ਸਾਡਾ ਹੈ, ਤੇ ਜਦੋਂ ਸੰਘਰਸ਼ਾਂ ਦੇ ਰਾਹ ਤੇ ਚੱਲ ਪੈਂਦਾ, ਉਦੋਂ ਅਸੀਂ ਸੀਐਮ ਹਾਊਸ ਤੇ ਕਬਜ਼ਾ ਕਰਨਾ ਵੀ ਜਾਣਦੇ ਹਾਂ ਤਾਂ ਸੜਕ ਹੀ ਹੈ। ਕੋਈ ਵੀ ਸਾਥੀ ਦਬਾਅ ਦੇ ਥੱਲੇ ਹੋ ਕੇ ਐਵੇਂ ਇੱਧਰ ਉੱਧਰ ਖੰਡੇ ਨਾ। ਤੁਹਾਡਾ ਇਹ ਹੱਕ ਹੈ। ਜੇ ਤੁਹਾਡਾ ਇੱਥੇ ਇਕੱਠ ਕਰਨ ਦਾ ਹੱਕ ਨਾ ਹੁੰਦਾ, ਇਹ ਸੰਵਿਧਾਨਕ ਹੱਕ ਹੈ, ਇਹ ਤੁਹਾਨੂੰ ਕਦੋਂ ਦਾ ਖੰਡਿਆ ਦਿੰਦੇ। ਇਹ ਤੁਹਾਨੂੰ ਇਹ ਦੋ ਬੰਦੇ ਵੀ ਦਰੀ ਤੇ ਬੈਠੇ ਇਹ ਜਰ ਨਹੀਂ ਸਕਦੇ। ਮਜਬੂਰੀ ਹੈ ਇਹਨਾਂ ਦੀ ਵੀ ਜਿਹੜਾ ਤੁਹਾਨੂੰ ਜਰ ਰਹੇ ਆ।
ਸਰ, ਪਲੀਜ਼ ਖੜੋ ਨਾ ਸਰ, ਇੱਧਰ ਬੈਠੋ ਆ ਕੇ, ਉੱਥੇ ਜਗ੍ਹਾ ਵਿਛਾ ਕੇ ਤਰਪਾਲ ਬੈਠੋ, ਪਲੀਜ਼ ਬੈਠੋ, ਬੈਠੋ ਸਰ, ਬੈਠੋ। ਇੱਧਰ ਹੈਗੀ ਜਗ੍ਹਾ ਇੱਧਰ।
ਸਾਰੇ ਸਾਥੀ ਜਿਹੜੇ ਖੜੇ ਆ, ਪਲੀਜ਼ ਉਹ ਬੈਠਣ। ਖੜੇ ਸਾਥੀ ਏਦਾਂ ਲੱਗਦੇ ਆ ਜਿਵੇਂ ਆਡੀਅੰਸ ਦੇਖਣ ਆਈ ਹੋਵੇ ਤਮਾਸ਼ਾ, ਪਰ ਜਦੋਂ ਇੱਕ ਲਾਮਬੰਦ ਤਰੀਕੇ ਨਾਲ ਬੈਠੇ ਹੋਈਏ ਤਾਂ ਆਟੋਮੈਟਿਕ ਜਿਹੜਾ ਜੋਸ਼ ਆਉਂਦਾ ਤੇ ਦੂਜੇ ਨੂੰ ਵੀ ਪਤਾ ਲੱਗਦਾ ਵੀ ਇਹ ਭਾਈ ਗਿਣਤੀ ਇਹਨਾਂ ਦੀ ਹੈ, ਇਹ ਇਕੱਠ ਇਹਨਾਂ ਦਾ। ਹੁਣ ਮੈਂ ਤੁਹਾਨੂੰ 2364 ਵਾਲਿਆਂ ਨੂੰ ਕੁਝ ਸਾਡੇ ਤਜਰਬੇ 20 ਸਾਲਾਂ ਦੇ, 2004 ਦੀ ਭਰਤੀ ਤੇ ਅੱਜ 24 ਹੋ ਗਈ। ਚਾਰ ਚ ਤਾਂ ਮੈਂ ਆਈ ਸੀ, ਮੇਰੇ ਸਾਥੀ ਤਿੰਨ ਵਾਲੇ ਵੀ ਹੈਗੇ ਆ। 24 ਸਾਲ, 20 ਸਾਲ ਦਾ ਤਜਰਬਾ ਜਿਹੜਾ ਕੱਢ ਕੇ ਅੱਜ ਮੈਂ ਤੁਹਾਡੇ ਅੱਗੇ ਰੱਖਣਾ ਚਾਹੁੰਦੀ ਹਾਂ ਵੀ ਜੇ ਤਾਂ ਆਪਾਂ ਇਹ ਸੋਚਦੇ ਹਾਂ ਵੀ ਸਰਕਾਰ ਆ ਗਈ ਜੀ ਬੜੀ ਵਧੀਆ, ਬਹੁਤ ਕੁਛ ਦੇ ਦੂਗੀ, ਤਾਂ ਇਹ ਆਪਾਂ ਬਹੁਤ ਵੱਡੇ ਵਹਿਮ ਚ ਆ। ਜਦੋਂ ਤੱਕ ਤੁਸੀਂ ਇਨਕਲਾਬ ਨਹੀਂ ਲਿਆਉਂਦੇ, ਜਦੋਂ ਤੱਕ ਤੁਸੀਂ ਲੜਨਾ ਨਹੀਂ ਸਿੱਖਦੇ, ਜਦੋਂ ਤੱਕ ਤੁਸੀਂ ਆਪਣੇ ਹੱਕਾਂ ਲਈ ਆਵਾਜ਼ ਨਹੀਂ ਉਠਾਉਂਦੇ, ਸਰਕਾਰ ਤੁਹਾਡੀ ਥਾਲੀ ਦੇ ਵਿੱਚ ਪਰੋਸਿਆ ਹੋਇਆ ਖਾਣਾ ਏਦਾਂ ਹੀ ਚੁੱਕਦੀ ਰਹੂਗੀ ਜਿਵੇਂ 2364 ਵੇਲੇ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਸ਼ਰਮਿੰਦਗੀ ਆਉਂਦੀ ਹੈ ਵੀ ਇਹ ਭਰਤੀ 2020 ਚ ਆਈ ਸੀ ਤੇ ਅੱਜ 24 ਹੋ ਗਈ। ਅੱਧੇ ਤਾਂ ਰਿਟਾਇਰਮੈਂਟ ਦੇ ਨੇੜੇ ਹੋ ਗਏ, ਸਾਡੇ ਵਾਲੇ ਤਾਂ ਹੋ ਗਏ।
ਸ਼ਾਮਾਂ ਚ ਨੂੰ ਆ ਜੀ ਯਾਰ।
ਤੇ ਅੱਧੇ ਐਸ ਸ਼ਸ਼ੋਪੰਜ ਹੈ ਵੀ ਇਹ ਸਿਰੇ ਲੱਗੂਗੀ ਕਿ ਨਾ। ਕਈਆਂ ਦੇ ਵਿਆਹ ਖੜੇ ਰਹਿ ਜਾਂਦੇ ਆ, ਸਾਡੇ ਵਾਲਿਆਂ ਦੇ ਖੜ ਗਏ ਕਈਆਂ ਦੇ। ਇਹ ਸੋਚ ਕੇ ਵੀ ਪੱਕੇ ਹੋ ਕੇ ਕਰਾਵਾਂਗੇ, ਕੁੜੀਆਂ ਨੂੰ ਵੀ ਇਹ ਪੱਕੇ ਹੋ ਕੇ ਕਰਾਵਾਂਗੇ, ਚੰਗੇ ਘਰ ਮਿਲਣਗੇ, ਉਮਰਾਂ ਟੱਪ ਗਈਆਂ, ਅੱਜ ਮਾੜੇ ਵੀ ਨਹੀਂ ਮਿਲ ਰਹੇ। ਕਿਉਂ? ਕਿਉਂਕਿ ਸਰਕਾਰ ਦੇ ਲਾਰਿਆਂ ਨੇ ਇੰਨਾ ਕੁ ਉਹਨਾਂ ਨੂੰ ਤਰਾਸਤਾ, ਇੰਨਾ ਕੁ ਮਾੜੇ ਹਾਲ ਕਰਤੇ ਵੀ ਨਾ ਘਰ ਦੇ ਨਾ ਘਾਟ ਦੇ।
20 ਸਾਲਾਂ ਦੇ ਵਿੱਚ ਬਹੁਤ ਕੁਝ ਹੰਢਿਆਇਆ, ਬਹੁਤ ਕੁਝ ਜਰਿਆ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਅਸੀਂ ਰੈਗੂਲਰ ਦੀ ਮੰਗ ਰੱਖਦੇ ਸੀ ਨਾ ਜਾ ਕੇ, ਚਾਹੇ ਉਹ ਕੋਈ ਮੰਤਰੀ ਸੀ, ਚਾਹੇ ਉਹ ਕੋਈ ਐਜੂਕੇਸ਼ਨ ਸੈਕਟਰੀ ਸੀ, ਚਾਹੇ ਉਹ ਕੋਈ ਡੀਪੀਆਈ ਸੀ, ਚਾਹੇ ਕੋਈ ਮੁੱਖ ਮੰਤਰੀ ਸੀ, ਚਾਹੇ ਪ੍ਰਿੰਸੀਪਲ ਸੈਕਟਰੀ ਸੀ, ਉਹ ਇੱਕੋ ਹੀ ਗੱਲ ਕਰਦੇ ਸੀ, ਐਲੀਜੀਬਿਲਟੀ ਪੂਰੀ ਕਰੋ ਜੀ, ਟੈਟ ਪਾਸ ਕਰੋ ਤੇ ਲਾਈਨ 'ਚ ਲੱਗ ਜਾਓ। ਹੁਣ ਮੈਂ ਇਸ ਗੱਲ ਤੇ ਆਉਣੀ ਆ ਵੀ ਚਲੋ ਫਰੈਸ਼ਰ ਜਿਹੜੇ ਆ, ਉਹ ਤੁਹਾਨੂੰ ਛੋਟੇ ਲੱਗਦੇ ਹੋਣੇ ਆ, ਉਹ ਤੁਹਾਨੂੰ ਨਵੇਂ ਲੱਗਦੇ ਹੋਣੇ ਆ। ਜਿਹੜੇ 20 ਸਾਲਾਂ ਦੇ ਤੁਸੀਂ ਭਰਤੀ ਕੀਤੇ, ਉਹਨਾਂ ਨੂੰ ਰੈਗੂਲਰ ਇਸ ਗੱਲ ਲਈ ਨਹੀਂ ਕੀਤਾ ਵੀ ਤੁਸੀਂ ਐਲੀਜੀਬਿਲਟੀ ਪੂਰੀ ਨਹੀਂ ਕਰਦੇ, ਕਰਕੇ ਆਓ, ਲਾਈਨ 'ਚ ਲੱਗੋ। ਉਹ ਤੁਹਾਡੇ ਜਿਹੜੇ ਵਰਕਰ ਮਿਹਨਤ।